ਓਏ ਕਰਾ ਪਤਾ ਲੱਗ ਗਏ
ਉਹ ਐਸਐਸਓ ਨੂੰ ਕੀ ਮਾਰਨਾ ਉਹਨੂੰ ਫੋਨ ਕਰ ਵੀ ਮੈਂ
ਓਏ
ਯਾਰ ਹੋਰ ਕੌਣ ਹੈ ਮੁੰਸ਼ੀ ਨਾਇਡ ਕੌਣ ਹੈ ਦਲਵੀਰ?
ਓਏ ਆ ਪਛਾਣ ਕਰਦੇ ਕਿਹਦੀ ਆ ਤੁਹਾਡੀ ਗੱਡੀ ਉਹ ਮਾਰ ਮਾਰ ਮਾਰ। ਓਏ ਆ ਲੈ ਪਾ ਪਾ ਫੈਰ ਮਾਰ ਮਾਰ ਚੰਗੀ ਤਰ੍ਹਾਂ ਖਾਲੀ ਹੋ ਗਈ ਆ ਇਹ ਬਾਬੇ ਨੂੰ ਹੈਗੀ ਗੁਰੂਆ ਖਾਲੀ ਉਹ ਇੱਧਰ ਆਉਂਦੇ ਮੁੰਡੇ ਦੇ ਆਗੇ ਵਿੱਚ ਗੱਡੀ ਮਾਰਦੀ ਇਹਨੇ ਆ ਜਹੇਦਾਰ ਨੇ ਆਵੇ ਪੱਗ ਵਾਲਾ ਆੜਾ ਨਹੀਂ ਆ ਆ ਚਿੱਟੀ ਪੱਗ ਵਾਲਾ ਇਹਦੀ ਗੱਡੀ ਆ ਮੈਂ ਪਿੱਛੇ ਆਉਂਦੇ ਆ ਕਿੱਥੇ ਉਹ ਤੇ ਇੱਧਰ ਜਾਂਦੇ ਆ ਮੁੰਡੇ ਮੈਂ ਭਰਾਵਾ ਪਿੱਛੇ ਆਉਂਦੇ ਆ ਇਹ ਤੇ ਇੱਧਰੋਂ ਐਨੂੰ ਆਉਂਦੇ ਤੇ ਉੱਧਰੋਂ ਲਿਆ ਕੇ ਪਹਿਲਾਂ ਇੱਕ- ਪਹਿਲਾਂ ਗਾੜੀ ਮੋਟਰਸਾਈਕਲ ਉਹ ਭੱਜ ਗਏ ਆ ਤੇ ਇਹਨਾਂ ਦੀ ਠੋਕਤੀ ਸਿੱਧੀ ਆ ਮੁੰਡੇ ਉਹ ਆ ਲੱਗ ਆ ਹੀ ਮੁੰਡਾ ਆ ਹੀ ਜਹੇਦਾਰ ਆਵੇ ਆ ਹੀ ਜਹੇਦਾਰ ਆਵੇ ਆ ਬਾਬਾ ਹੁਣ ਵਾਲਾ ਉਹਨਾਂ ਨੂੰ
ਕਿੰਨੇ ਕਿਹੜੇ ਬਾਬੇ ਆਹੋ ਗੱਡੀ ਕਿੱਦਾਂ ਗੱਡੀ ਨੂੰ ਅੱਗੇ ਤਾਂ ਲੱਗੀ ਆ
ਬਾ ਹੈਲੋ ਇਹਨੂੰ ਆਵਾਜ਼ ਮਾਰੀ
ਬੇਫਿਕਰਾ ਆ ਆਪਾਂ ਤੇਰੇ ਨਾਲ ਆ ਮੈਂ ਉਦੋਂ ਦੇ ਆ
ਮੈਂ ਤੇ ਇੱਕ ਗੱਲ ਕਰਨੀ ਆ ਸੱਜਣਾ ਇੱਕੋ ਚੁੱਟੀ ਅਸੀਂ ਆ ਮਾਝੇ ਵਾਲੇ ਅਸੀਂ ਆ ਦੱਸਾਂ ਕੀ ਆ ਮਾਝੇ ਵਾਲੇ ਮਾਝੇ ਵਾਲੇ ਅਸੀਂ ਆ ਲੰਗਰ ਵਾਲੇ ਅਸੀਂ ਬੰਦੇ ਵਾਲੇ ਨਹੀਂ ਆ ਅਸੀਂ ਤੇ
ਆ ਬਸ ਬਸ ਹਾਂ
ਸਹੀ ਗੱਲ ਸਹੀ ਗੱਲ ਆ, ਪੱਕੀ ਗੱਲ ਆ
ਦੱਸਾਂ ਕੀ ਆ ਮੈਂ ਆ ਮੋਟਰਸਾਈਕਲ ਤੇ ਡਾਕਟਰ ਸਾਹਿਬ ਗੋ ਡਾਕਟਰ ਸਾਹਿਬ ਅਸੀਂ ਹਾਂ ਮੋਟਰਸਾਈਕਲ ਤੇ ਦੱਸਾਂ ਕੀ ਆ ਇੱਥੇ ਸਾਡੇ ਕੋਲ ਲੱਖ ਰਾ- ਕਰੋੜ ਕਰੋੜ ਦੀਆਂ ਗੱਡੀਆਂ ਸੁਰ ਸਿੰਘ ਦੇ ਵਿੱਚ ਤੇ ਸਾਡਾ ਬੰਦਾ ਕੋਈ ਬੰਦਾ ਨਾ ਗੱਡੀ ਦੇ ਵਿੱਚ ਬੰਦਾ ਪਾ ਕੇ ਲੈ ਕੇ ਗਿਆ ਅਸੀਂ ਲੰਗਰਾਂ ਵਾਲੇ ਆ ਸਿੱਧੀ ਗੱਲ
ਲੰਗਰ ਲਾਉਣ ਤਗੜੇ ਹੋ ਗਏ ਲੰਗਰ ਲਾਉਣ ਜਿਹੜਾ ਇਹਨਾਂ ਦਾ
ਲੰਗਰ ਲਾਓ ਰੋਡ
ਆਹੋ ਅਸੀਂ
ਕੰਮ ਆ
ਤੇ ਜਿੰਨਾ ਮਰਜ਼ੀ
ਲੰਗਰਾਂ ਵਾਲੇ ਆ ਪਰ ਬੰਦਾ
ਤਗੜੇ ਹੋ ਕੇ
ਛਪੀਲਾਂ ਲਾਓ
ਬਚਾਉਣਾ
ਲੰਗਰ ਲਾਉਣ
ਇਹ
ਆ ਹੱਥ ਲਿਬੜੇ ਆ
ਇੱਥੇ ਲਾਗੋ ਪੁਲਿਸ ਦੀ
ਨਾ ਨਾ
ਜੋ ਮਰੇ ਕਿਸੇ ਨੇ ਮੈਂ ਮੋਟਰਸਾਈਕਲ ਤੇ ਹਾਂ
ਗੱਡੀ ਲੰਘ ਗਈ
ਸਭ
ਮੈਂ
ਵੇਲਾ ਆ ਲਹੂ
ਤੋਂ
ਮੋਟਰਸਾਈਕਲ ਤੇ ਹਾਂ ਆਹੋ ਠੀਕ ਆ ਹਾਂ ਆਹੋ ਬੰਦੇ ਮਰ
ਲੱਗਾ ਆ ਗੁਰੂਆਂ ਪੀਰਾਂ ਦੀ ਧਰਤੀ ਆ ਅੰਮ੍ਰਿਤਸਰ
ਸਭ ਤੋਂ ਵੱਡੀ ਗੱਲ
ਗਏ ਆ
ਕਿਸੇ ਨੇ ਬੰਦਾ
ਆ
ਆਹੋ
ਨਹੀਂ ਚੁੱਕ ਕੇ ਖੜਿਆ ਇੱਥੇ
ਸਭ ਤੋਂ ਵੱਡੀ ਗੱਲ ਵੀ ਗੁਰਦਾਰਾ ਚੜੋ ਲੱਖਾਂ ਨਾਲ
ਘੰਟਾ ਇੱਕ ਐਂਬੂਲੈਂਸ ਨਹੀਂ ਆਈ ਉਹ ਸਾਰੇ ਬੰਦੇ ਠੀਕ ਆ।
ਮਾਰਾ ਭੱਜ ਗਿਆ ਵੇਲਾ ਹਾਂ ਵੇਖ ਗਿਆ
ਜਿੰਨੇ ਵੀਰ ਜੀ ਆ ਗੱਡੀ ਮਾਰੀ ਆ ਉਹ ਬੰਦਾ ਭੱਜ ਗਿਆ ਠੀਕ ਆ ਨੀ
ਭੱਜ ਗਿਆ ਭੱਜ ਗਿਆ ਸਹੀ ਗੱਲ ਆ
ਸਰਦਾਰ ਏ
ਬੰਦੇ ਦਾ ਬੰਦਾ ਉਦਾਰੂ ਆ ਅਸੀਂ ਬੰਦਾ ਚੁੱਕ ਕੇ ਹਸਪਤਾਲ ਖੜਿਆ ਨੂੰ ਇੱਥੇ ਵੀ
ਸਰਦਾਰ ਬੰਦਾ ਮੇਨ ਗੱਲ ਸਰਦਾਰ ਬੰਦਾ
ਸਰਦਾਰ ਬੰਦਾ ਹੀ ਦਾੜੀ ਵਾਲਾ ਬਾਣੇ ਵਾਲਾ
ਲੰਗਰ ਲਾਉਣ ਲੋਕ ਤਗੜੇ ਹੋ ਗਏ ਲੋਕੀ ਆਂਦੇ ਆ ਸਰਦਾਰ ਬੰਦੇ ਦੀ ਇੱਜ਼ਤ ਕਰੋ ਤੇ ਸਰਦਾਰ ਬੰਦਾ ਵੀਰ ਅੱਜ ਭੱਜ ਗਿਆ ਅੱਜ ਸਰਦਾਰ ਬੰਦਾ ਭੱਜ ਗਿਆ ਵਾ
ਬਾਣੇ ਵਾਲਾ ਬੋਂਡੀ ਨਿਕਲ ਗਏ ਬੋਂਡੀ ਨਿਕਲੇ ਅੱਜ ਮੈਂ ਨਾ ਦੇਖੀ ਆ ਤੂੰ
ਆਹੋ ਮੇਰੇ ਮੈਂ ਨਾ ਸਿਰੋਂ ਸਰਦਾਰ ਹਾਂ ਪਰ ਅੱਜ ਮੈਂ ਪੰਨਾ 35000 ਲਾਇਆ ਪਿੰਡੋਂ
ਸਰਦਾਰੀ ਕਾਦੀ ਰਹਿ ਗਈ ਆ ਮੈਨੂੰ ਦੱਸੋ ਇਸ ਗੱਲ ਦਾ ਵੀ ਸਰਦਾਰ ਹੁੰਦਾ ਗੁਰੂ ਲੋਕੀ ਆਂਦੇ ਸਰਦਾਰ ਆ ਸਰਦਾਰ ਕੌਣ ਆ ਸੌਖਾ ਨਹੀਂ ਆ
ਹੁਣ ਆਈ ਜੇ ਪੁਲਿਸ ਆ 108 ਉਹ ਆਈ 112 ਨੰਬਰ ਹੁਣ ਆਈ ਜੇ ਘੰਟੇ ਅੱਧੀ ਰਾਤ।
ਵੀਰ ਜੀ 112 ਘੰਟੇ ਬਾਅਦ 112 ਪੁਲਿਸ ਆਈ ਜੋ ਹੁਣ ਕੀ ਫਾਇਦਾ ਪੁਲਿਸ ਆਉਂਦਾ ਹੁਣ ਕੀ ਫਾਇਦਾ
ਇਹ ਅੱਧੀ ਰਾਤ ਅੱਧੀ ਰਾਤ।
ਹੁਣ ਤੇ ਆਉਣੀਆਂ ਆਉਣੀਆਂ ਨੇ ਹੁਣ ਤੇ ਆਉਣੀਆਂ ਹੋਣੀਆਂ ਉਹ ਤੇ ਸਾਰੇ ਜਿਹੜੇ ਪੁਲਿਸ ਅਫਸਰਾਂ ਚਲੋ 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 ਅਸੀਂ ਤੁਹਾਡੇ ਨਾਲ ਹੀ ਆ ਓਏ।
ਆਓ ਗਾ ਓਏ ਆਓ ਪਾ ਗੱਲ ਕਰੀਏ ਆਓ ਗਾ ਆਓ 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 ਬੰਦੇ ਬਾਹਰ ਲੈ ਗਏ ਆ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਵੀ ਸੁਰ ਸਿੰਘ
ਹੂੰ
ਜੀ।
ਦੇ ਲਾਗੇ ਪੈਟਰੋਲ ਪੰਪ ਲਾਗੇ ਇੱਕ ਗੱਡੀ ਦੀ ਅਤੇ ਇੱਕ ਮੋਟਰਸਾਈਕਲ ਇਨਫੀਲਡ ਦੀ
ਹਾਂਜੀ ਹਾਂਜੀ।
ਹੂੰ
ਠੀਕ ਹੈ ਜੀ ਐਕਸੀਡੈਂਟ ਹੋਇਆ ਕਿ
ਹਾਂਜੀ ਹਾਂਜੀ ਐਸਐਚਓ ਬੋਲ ਰਿਹਾ ਜੀ।
ਹੂੰ
ਵੀ ਇੱਕ ਜਿਹੜਾ ਮੋਟਰਸਾਈਕਲ ਵਾਲਾ ਇਨਫੀਲਡ ਵਾਲਾ ਮਾਲੂਵਾਲ ਦਾ ਬੰਦਾ ਪ੍ਰਭਜੀਤ ਸਿੰਘ ਉਹਦੀ ਡੈਥ ਹੋ ਗਈ ਹੈ ਤਦ ਅਤੇ ਬਾਕੀ ਜਿਹੜੀ
ਹੂੰ ਹੂੰ ਹੂੰ
ਹਾਂਜੀ ਹਾਂਜੀ।
ਤਫਤੀਸ਼ ਚੱਲ ਰਹੀ ਹੈ ਅਤੇ ਦੇਖਦੇ
ਹੂੰ। ਬਾਕੀ ਜਾਣੇ ਸਰ ਜਿਹੜੇ ਗੱਡੀ ਚਾਲਕ ਸੀ ਉਹ ਜ਼ਖਮੀ ਜ਼ੁਖਮੀ ਆ ਉਹ ਵੀ
ਇਹਨਾਂ ਨੇ ਬਣਾਤਾ
ਉਹ ਜ਼ਖਮੀ ਨੇ।
ਤੇ ਸਰ ਮੋਟਰਸਾਈਕਲ ਨੂੰ ਵੀ ਅਹ, ਸੁਣਿਆ ਵੀ ਜਿਹੜਾ ਕਾਫੀ ਅੱਗ ਲੱਗ ਗਈ ਐਕਸੀਡੈਂਟ ਹੋਣ ਦੇ ਨਾਲ
ਜੀ ਸਾਡੇ ਠੇਕੇ ਦੇ ਉੱਤੇ ਖੋਹ ਤੇ ਹੁਣ ਜਦੋਂ ਮੈਂ ਵੈਰੀਫਾਈ ਕਰਨ ਗਿਆ, ਜਿਹੜਾ ਇਹਦਾ ਗੁਆਂਢੀ ਆ,
ਉਹ ਤਾਂ ਜਦੋਂ ਆਪਸ ਦੇ ਵਿੱਚ ਗੱਡੀ ਟਕਰਾਈ ਹੈ ਬੁਰੀ ਤਰ੍ਹਾਂ ਅਤੇ ਉਹ ਫਿਰ ਨਾਲ ਬਲਾਸਟ
Blast ਹੋਇਆ।
ਉਹ ਕਹਿੰਦਾ ਜੀ ਅਸੀਂ ਮੁੰਡੇ ਫੜ ਲਏ ਸੀਗੇ
ਹੋ ਗਿਆ ਉਹਦਾ ਮੋਟਰਸਾਈਕਲ ਅਤੇ ਉਹ ਜਲ ਗਿਆ।
ਤੇ ਹੁਣ ਸਰ ਕੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ
ਬਈ ਅਹ, ਮੋਟਰਸਾਈਕਲ ਤੇ ਜਿਹੜੇ ਮੁੰਡੇ ਆਏ ਸੀਗੇ, ਉਹ ਇਹਦੇ ਵਾਕਫ
ਉਹ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ ਜੀ।
ਜੇਕਰ ਕੋਈ ਬਿਆਨ ਲਿਖਾਊਗਾ ਫਿਰ ਮਾਮਲਾ ਦਰਜ ਹੋਊ ਕਿਉਂਕਿ ਡੈਥ ਹੋ ਗਈ ਨਾ ਇੱਕ।
ਸੀਗੇ। ਇਹਨੇ ਕਹਿ ਕੇ ਛਡਾਤੇ, ਕੋਈ ਗੱਲ ਨੀ, ਮੇਰੇ ਵਾਕਫ ਅਸੀਂ ਜਾਣਦੇ ਉਹਨੂੰ।
ਜ਼ਰੂਰ ਜ਼ਰੂਰ ਜੀ ਜ਼ਰੂਰ। ਬਾਕੀ ਸੀਨੀਅਰ ਅਫਸਰ ਸਾਡੇ ਜਿਸ ਤਰ੍ਹਾਂ ਕਹਿਣਗੇ ਅਸੀਂ ਉਸ ਮੁਤਾਬਕ ਆਪਣਾ ਸਾਰੀ ਤਫਤੀਸ਼ ਕਰ ਰਹੇ ਹਾਂ।
ਮੁੜ ਕੇ ਉਹ ਬਣਾਤਾ ਜੀ ਸਾਡੀ ਦੁਕਾਨ ਤੋਂ 7200।